ਆ ਗਏ ਹੋ ਬਜ਼ੁਰਗੋ? ਹੋਰ ਜੀ ਪਿਆਰਿਓ, ਕਦੋਂ ਆਏ? ਹੁਣੇ ਆਏ?
ਫੋਟੋ ਕਾਪੀ ਕਰਾ ਕੇ ਆਇਆ ਨਵੀਂ।
ਫੋਟੋ ਕਾਪੀ ਕਰਾ ਕੇ ਆਏ। ਰਿਕਸ਼ਾ ਵੇਚ ਲਿਆ? ਲੱਗਦਾ ਸੀ ਕਿ ਮਿਲੂਗਾ ਰਿਕਸ਼ਾ?
ਹਾਂਜੀ।
ਲੱਗਦਾ ਸੀ?
ਹਾਂਜੀ ਜੀ, ਬਾਬੇ ਦੀਪ ਸਿੰਘ ਨੇ ਮਿਹਰ ਕੀਤੀ ਹੈ ਜੀ।
ਬਾਬਾ ਦੀਪ ਸਿੰਘ ਨੇ ਮਿਹਰ ਕੀਤੀ ਆ।
ਬੱਚਾ ਮੇਰਾ ਬੜਾ ਖੁਸ਼ ਹੋਇਆ।
ਹੈਂ?
ਬੱਚਾ ਬੜਾ ਖੁਸ਼ ਹੋਇਆ।
ਬੱਚਾ? ਅੱਛਾ, ਕੀ ਕਹਿੰਦਾ?
ਕਹਿੰਦਾ ਠੀਕ ਹੈ, ਬਾਬਿਆਂ ਨੇ ਮਿਲ ਗਿਆ ਤੇ।
ਅੱਛਾ ਜੀ।
ਤੰਗੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਤੰਗੀ, ਤੁਸੀਂ ਕਮਾਉਣ ਵਾਲੇ ਘਰੇ, ਹਨਾ? ਧੰਨ ਗੁਰੂ ਰਾਮਦਾਸ। ਬਾਬਾ ਜੀ, ਯਕੀਨ ਹੋਣਾ ਚਾਹੀਦਾ ਗੁਰੂ ਰਾਮਦਾਸ ਪਾਤਸ਼ਾਹ ਤੇ।
ਹਾਂਜੀ।
ਮਹਾਰਾਜ ਕਰਦੇ ਆ ਗੱਡੀ ਨੂੰ। ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਠੀਕ ਹੈ ਬਾਬਾ ਜੀ, ਬਿਲਕੁਲ ਬ੍ਰਾਂਡ ਨਿਊ ਗੱਡੀ ਆ ਜਿਹੜੀ ਤੁਹਾਡੀ ਆ ਹੁਣ ਅੱਜ ਤੋਂ ਬਾਅਦ, ਠੀਕ ਹੈ?
ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਦੇਣੀ ਆ, ਇਹਦੇ ਨਾਲ ਤੁਸੀਂ ਆਪਣੀ ਰੋਜੀ ਰੋਟੀ ਚਲਾਇਓ, ਠੀਕ ਹੈ?
ਠੀਕ ਹੈ ਜੀ।
ਇਹ ਤੁਹਾਨੂੰ ਦੇਣ ਵਾਲੇ ਕੌਣ ਆ? ਕੌਣ ਆ ਭਲਾ?
ਮਹਾਰਾਜ।
ਗੁਰੂ ਰਾਮਦਾਸ ਪਾਤਸ਼ਾਹ ਜੀ ਆ। ਤੁਹਾਨੂੰ ਦੇਣ ਵਾਲੇ ਕੌਣ ਆ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ। ਇਹ ਗੱਡੀ ਦਾ ਹਾਂ, ਤੁਸੀਂ ਕੱਲ੍ਹ ਬੇਨਤੀ ਕੀਤੀ ਸੀ ਨਾ?
ਚਰਨਾਂ 'ਚ ਰੋਜ਼ ਦੇ। ਹਾਂਜੀ।
ਉਸ ਬੇਨਤੀ ਤੇ ਤੁਹਾਨੂੰ ਇਹ ਗੱਡੀ ਮਿਲ ਗਈ ਆ।
ਹਾਂਜੀ।
ਠੀਕ ਹੈ, ਲਓ ਆਪਣੇ ਇੱਥੇ ਪੁੱਤਰ ਨਾਲ ਗੱਲ ਕਰ ਲਓ।
ਹੈਲੋ, ਹਾਂ, ਲੱਭਿਆ, ਲੱਭਿਆ, ਆਪਾਂ ਨੂੰ ਗੱਡੀ ਮਿਲ ਗਈ ਨਵੀਂ। ਹਾਂਜੀ, ਮੈਂ ਇਸ ਵੇਲੇ ਨਾਈਆਂ ਦੇ ਮੋੜ ਤੇ ਆ, ਜਿਹੜੀ ਉਹ ਕੰਪਨੀ ਉਹ ਨਾਲ ਹੀ ਲੱਗੀ ਹੈ ਨਾ, ਉਹਨਾਂ ਨੇ ਲੈ ਕੇ ਦਿੱਤੀ ਆ ਗੁਰੂ ਰਾਮਦਾਸ ਨੇ। ਹਾਂਜੀ, ਹਾਂਜੀ।
ਖੁਸ਼ ਹੋ ਗਿਆ ਤੂੰ ਮੁੰਡਾ?
ਹਾਂਜੀ।
ਕਿ ਨਹੀਂ?
ਨਹੀਂ, ਇਹੋ ਆਸ ਰੱਖੀ ਵੀ ਕੋਈ ਗੁਰੂ ਰਾਮਦਾਸ ਮਿਹਰ ਕਰੇਗਾ ਕਿਤੇ।
ਕਦੀ ਲਵਾਂਗੇ।
ਹਾਂ, ਕਦੇ।
ਉਸ ਤਰ੍ਹਾਂ ਲਈ ਨਹੀਂ ਜਾਂਦੀ ਕਦੀ?
ਨਹੀਂ, ਲਈ ਨਹੀਂ ਜਾਂਦੀ।
ਕਿੰਨੇ ਸਾਲ ਹੋ ਗਏ?
ਵਾਹਵਾ ਚਿਰ ਹੀ ਹੋ ਗਿਆ ਜੇ।
ਹੁਣ ਤੁਹਾਡੀ ਰੋਟੀ ਸੌਖੀ ਹੋ ਜਾਏਗੀ?
ਹਾਂ, ਸੌਖੀ, ਸੌਖੀ, ਅੱਜ ਤੋਂ ਸੌਖੀ ਹੋ ਗਈ ਹੈ ਜੀ।
ਅੱਛਾ, ਅੱਜ ਤੋਂ ਸੌਖੀ ਹੋ ਗਈ ਆ।
ਜੀ, ਇੰਨੀ ਖੁਸ਼ੀ ਹੈ।
ਹਾਂ।
ਜੇ ਅੱਗੇ ਕਿੱਥੇ।
ਵਾਹਿਗੁਰੂ, ਵਾਹਿਗੁਰੂ।
ਤੇਰੇ ਸੱਚੀ ਗੱਲ ਮੁੰਡੇ ਨੂੰ ਮੈਂ ਆਖਣ ਡਿਆ ਵੀ ਜੀ, ਵੀ ਆਹ ਮੇਰੇ ਕੋਲ 40-50 ਰੁਪਏ ਕਿਤੇ।
ਵਾਹਿਗੁਰੂ।
ਉੱਧਰ ਹੀ।
ਅੱਛਾ ਜੀ, ਅੱਛਾ ਜੀ।
ਚੱਲ ਕੋਈ ਨਹੀਂ, ਮੈਂ ਉਧਾਰ ਲੈ ਆਊਂਗਾ।
ਅੱਛਾ।
ਤੂੰ ਲੈ ਜਾ ਇਹ।
ਅੱਛਾ।
ਹਾਂਜੀ।
ਸਵੇਰੇ 40 ਰੁਪਏ ਜੇਬ 'ਚ ਸੀ?
ਆ 40-50 ਹੀ ਦੇ ਹੋਣਾ ਮੈਂ।
ਵਾਹਿਗੁਰੂ।
30 ਰੁਪਏ ਕਿਰਾਇਆ ਕਰੂਇਆ ਲੱਗ ਗਿਆ, 20 ਇਹਨੂੰ ਦੇ ਦਿੱਤੇ ਸੀ।
ਹਾਂ।
10 ਉੱਧਰੋਂ ਦੇ ਦਿੱਤੇ ਪਿੰਡੋਂ।
ਵਾਹਿਗੁਰੂ, ਵਾਹਿਗੁਰੂ। ਅੱਛਾ, ਹੁਣ ਤਾਂ ਗੱਡੀ ਆਪਣੀ ਹੋ ਗਈ, ਹੁਣ ਤਾਂ ਨੋਟ।
ਗੱਡੀ ਹੋ ਗਈ, 100 ਰੁਪਈਆ ਰੋਜ਼ ਦਾ ਬਚ ਗਿਆ।
ਵਾਹਿਗੁਰੂ। ਅੱਛਾ, 100 ਰੁਪਈਆ ਜਿਹੜਾ ਕਿਰਾਇਆ ਲੱਗਦਾ ਸੀ, ਉਹ ਤੁਹਾਡਾ ਬਚ ਜੂਗਾ।
ਰੋਜ਼ ਖਰਚਦੇ ਹਾਂ।
ਉਹ ਤੁਹਾਡਾ ਬਚ ਜੂਗਾ ਹੁਣ।
ਉਹ ਬਚ ਗਿਆ। ਅੱਜ ਤੋਂ ਹੀ ਗਿਣੋ ਬਚ ਗਿਆ ਸੀ।
ਵਾਹਿਗੁਰੂ, ਵਾਹਿਗੁਰੂ।
ਬਣ ਗਈ ਸੀਟ।
ਹੁਣ ਖੁਸ਼ ਹੋ ਤੁਸੀਂ, ਹੈਂ?
ਹਾਂਜੀ, ਬਹੁਤ ਰਾਮਦਾਸ।
ਧੰਨ ਗੁਰੂ ਰਾਮਦਾਸ। ਹੁਣ ਰੋਟੀ ਲੱਗ ਗਈ ਤੁਹਾਡੀ।
ਹਾਂਜੀ, ਰੋਟੀ। ਮਹਾਰਾਜ ਜੀ ਇਹੋ ਯਾਦ ਹੀ ਕਰੀਦਾ ਵੀ ਠੀਕ ਹੈ ਮਹਾਰਾਜ, ਜੋ ਤੂੰ ਕਰ ਰਿਹਾ।
ਜੋ ਤੂੰ ਕਰ ਰਿਹਾ।
ਹਾਂ, ਹੋਰ ਇਹੋ ਕਹਿਣਾ।
ਗਿਲਾ ਨਹੀਂ ਕੋਈ ਵੀ।
ਹਾਂ।
ਗਿਲਾ ਨਹੀਂ।
ਕਰਦਾ ਚੰਗਾ ਹੀ ਕਰਦਾ।
ਗਿਲਾ ਨਹੀਂ ਕੋਈ ਵੀ।
ਹਾਂਜੀ।
ਦੁੱਖ ਦਾ ਕੋਈ ਗਿਲਾ ਨਹੀਂ, ਜੋ ਹੋ ਰਿਹਾ ਵਧੀਆ ਹੋ ਰਿਹਾ।
ਉਹਨੇ ਦੇਣੇ ਆ, ਕੱਟਣੇ ਵੀ ਉਹਨੇ ਆ।
ਕੱਟਣੇ ਵੀ ਉਹਨੇ ਆ।
ਜੇ ਉਹਨੇ ਦੁੱਖ ਪਾਏ ਨੇ ਤੇ ਕੱਟਣੇ ਵੀ ਉਹਨੇ ਹੀ।
ਕੱਟਣੇ ਵੀ ਉਹਨੇ। ਤੇ ਬਾਬਾ ਜੀ, ਇੱਕ ਗੱਲ ਦੱਸੋ, ਜਿਵੇਂ ਤੁਸੀਂ 60 ਰੁਪਈਏ, 100 ਰੁਪਈਆ ਕਮਾਉਂਦੇ ਸੀ ਰੋਜ਼, ਤੇ ਇਹਦੇ ਨਾਲ ਗੁਜ਼ਾਰਾ ਹੋ ਜਾਂਦਾ ਸੀ?
ਹਾਂਜੀ। ਗੁਜ਼ਾਰਾ ਵੇਖੋ ਜੀ, ਦੋ ਆ।
ਤੇ ਕਿਸ ਤਰ੍ਹਾਂ ਤੁਸੀਂ ਕਰਦੇ ਹੋ ਫਿਰ?
ਉਹਦੇ ਵਿੱਚ ਆਹ ਕਣਕ ਕੁਣਕ ਮਿਲ ਜਾਂਦੀ ਆ।
ਅੱਛਾ, ਕਣਕ ਵਗੈਰਾ ਮਿਲ ਮੁਲ ਜਾਂਦੀ ਆ।
ਹਾਂ, ਚੌਂ ਜੀਆਂ ਦੀ।
ਉਹਦੇ ਨਾਲ ਗੁਜ਼ਾਰਾ ਹੋ ਜਾਂਦਾ।
ਉਹਦੇ ਨਾਲ ਕੋਈ ਮੁੱਲ ਮੱਲ ਲੈ ਲਈਦਾ। ਇਸ ਤਰ੍ਹਾਂ ਜਦੋਂ ਦਿਹਾੜੀ ਬਣ ਜਾਵੇ, ਆਟਾ ਦਾਣਾ ਲੈ ਜਾਈਦਾ, ਹੱਟੀ ਤੋਂ ਮੁੱਲ ਵੀ ਲੈ ਜਾਈਦਾ।
ਜਿਸ ਤਰ੍ਹਾਂ ਹੁਣ ਇੱਕ ਤੁਹਾਨੂੰ ਇਹ ਗੱਡੀ ਮਿਲ ਗਈ ਆ।
ਹਾਂਜੀ।
ਇਹ ਤਾਂ ਤੁਹਾਡੇ ਵਾਸਤੇ ਕਾਰ ਹੀ ਹੋਣੀ ਬਾਬਾ ਜੀ ਇੱਕ ਹਿਸਾਬ ਨਾਲ।
ਹਾਂਜੀ, ਹਾਂਜੀ, ਇਹਦੇ ਵਾਸਤੇ ਤੇ ਟਰੱਕ ਹੀ ਗਿਣੋ ਤੁਸੀਂ।
ਟਰੱਕ ਆ।
ਹਾਂਜੀ, ਜਿਹਨੇ ਰੋਟੀ ਕਮਾ ਕੇ ਲੈ ਜਾਂਗੇ ਤੇ ਇਹਨੇ ਸਾਨੂੰ ਰੋਜ਼ ਦੇਣੇ ਆ।
ਇਹਨੇ ਤੁਹਾਨੂੰ ਰੋਜ਼ ਦੇਣੇ ਆ।
ਰੋਜ਼ ਦੇਣੇ ਆ। ਸਵੇਰੇ ਉੱਠਦੇ ਆ ਸਾਡੇ 150 ਜਿਹੜਾ ਉਹ ਸਾਡੇ ਸਰਾਣੇ ਹੋਣਾ।
ਸਰਾਣੇ ਹੋਣਾ।
ਜਦੋਂ ਅਸੀਂ ਤੁਰ ਪਾਂਗੇ।
ਇਹਨੇ ਤੁਹਾਨੂੰ ਪੈਸੇ ਦੇਣੇ ਆ।
ਪੈਸੇ ਦੇਣੇ, ਜਿੰਨੇ ਬਹਿਣਾ।
ਹਾਂ, ਉਹਨੇ 20, 30, 50 ਦੇ ਕੇ ਜਾਣੇ ਆ।
ਉਹਨੇ ਦੇ ਕੇ ਉਤਰਨਾ ਕੋਈ ਨਾ ਕੋਈ।
ਵਾਹਿਗੁਰੂ, ਵਾਹਿਗੁਰੂ।
ਹੈਂ, ਜੋ ਵੀ ਬਹੂਗਾ, ਉਹਨੇ ਦੇ ਕੇ ਉਤਰਨਾ।
ਵਾਹਿਗੁਰੂ, ਵਾਹਿਗੁਰੂ। ਰੋਟੀ ਲੱਗ ਗਈ ਤੁਹਾਡੀ।
ਰੋਟੀ ਲੱਗ ਗਈ।
ਤੁਹਾਡੇ ਗੁਰੂ ਨੇ ਤੁਹਾਡੀ ਰੋਟੀ ਲਾਤੀ ਆ।
ਮਹਾਰਾਜ ਨੇ।
ਹਨਾ? ਬਜ਼ੁਰਗਾਂ ਨੂੰ ਰਿਕਸ਼ਾ ਜਿਹੜਾ ਦੇ ਦਿੱਤਾ, ਚਲਾ ਕੇ ਬਜ਼ੁਰਗ ਦੇਖਣਗੇ। ਕਹਿੰਦੇ 7 ਸਾਲ, ਬਜ਼ੁਰਗ ਕਹਿੰਦੇ ਆ ਕਿ 7 ਸਾਲ ਮੈਂ ਕਿਰਾਏ ਤੇ ਹੁਣ ਰਿਕਸ਼ਾ ਚਲਾਇਆ, ਜਦੋਂ ਦਾ ਮੇਰਾ ਆਪਣਾ ਰਿਕਸ਼ਾ ਟੁੱਟ ਗਿਆ ਸੀ। ਲੈ ਨਹੀਂ ਹੋਇਆ ਬਜ਼ੁਰਗਾਂ ਕੋਲੋਂ, ਤੇ ਅੱਜ ਬਜ਼ੁਰਗਾਂ ਨੂੰ ਨਵਾਂ ਰਿਕਸ਼ਾ ਦੇ ਦਿੱਤਾ। ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗ ਆ ਗਏ, ਨਵਾਂ ਰਿਕਸ਼ਾ ਜਿਹੜਾ ਮਿਲ ਗਿਆ। ਇੱਧਰ ਲੈ ਆਓ ਅੰਦਰ ਹੀ। ਠੀਕ ਹੈ ਬਾਬਿਓ, ਖੁਸ਼ ਹੋ? ਚਲੋ ਆਜੋ, ਪੈਸੇ ਦਈਏ ਦੇ ਹੁਣ ਆਪਾਂ। ਬਾਬਾ ਜੀ।
ਹਾਂਜੀ।
ਆਹ ਮਾਇਆ।
ਹਾਂਜੀ।
ਇਹ ਤੁਹਾਡੇ ਰਿਕਸ਼ੇ ਦੀ ਮਾਇਆ ਆ, ਜਿਹੜੀ ਮਹਾਰਾਜ ਦੇ ਘਰੋਂ ਆਈ ਹੈ, ਠੀਕ ਹੈ? ਗੁਰੂ ਰਾਮਦਾਸ ਪਾਤਸ਼ਾਹ ਦੇ ਰਹੇ ਆ। ਮੈਂ ਫਿਰ ਦੱਸ ਦਵਾਂ।
ਹਾਂਜੀ।
ਤੁਸੀਂ ਮੈਨੂੰ ਜਾਣਦੇ ਹੋ?
ਹਾਂਜੀ।
ਆਪ ਜੀ ਮੈਨੂੰ ਜਾਣਦੇ ਹੋ ਤੁਸੀਂ?
ਨਹੀਂ ਜੀ, ਮਹਾਰਾਜ ਨੂੰ ਜਾਣਦੇ ਆ।
ਤੁਸੀਂ ਮਹਾਰਾਜ ਨੂੰ ਜਾਣਦੇ ਹੋ ਨਾ? ਹਾਂਜੀ। ਇਹ ਮਾਇਆ ਉਹਨਾਂ ਦੀ ਆ, ਠੀਕ ਹੈ? ਮੈਂ ਨਹੀਂ ਇਹ ਦੇ ਰਿਹਾ, ਇਹ ਮਾਇਆ ਤੁਸੀਂ ਭਾਜੀ ਉਹਨਾਂ ਨੂੰ ਦੇ ਦਿਓ, ਇਹ ਤੁਹਾਡੇ ਰਿਕਸ਼ੇ ਦੀ ਮਾਇਆ ਜੀ, ਠੀਕ ਹੈ? ਜਦੋਂ ਇਹ ਰਿਕਸ਼ਾ ਤੁਹਾਡਾ, ਠੀਕ ਹੈ, ਪਰ ਤੁਸੀਂ ਇੱਥੋਂ ਆਪਣੀ ਕਮਾਈ ਕਰਨੀ, ਇਹਨੂੰ ਵੇਚਣਾ ਨਹੀਂ, ਬਸ ਇੰਨੀ ਕੁ ਬੇਨਤੀ ਹੈ।
ਹਾਂਜੀ।
ਹਾਂ, ਵੇਚਣੀ ਨਹੀਂ ਹੈਗੀ, ਸਾਡੀ ਬੇਨਤੀ ਹੈ।
ਜਿੰਨਾ ਚਿਰ ਮੇਰੀ ਜ਼ਿੰਦਗੀ ਰਹੇਗੀ, ਓਨਾ ਚਿਰ ਨਹੀਂ ਵਿਕਦੀ।
ਹਾਂ, ਨਹੀਂ ਵਿਕਦੀ, ਵੈਰੀ ਗੁੱਡ। ਇਹ ਸਾਨੂੰ ਇਹੀ ਚੀਜ਼ ਚਾਹੀਦੀ ਹੈ। ਬੱਚਿਆਂ ਦਾ ਚਲੋ ਕੋਈ ਗੱਲ ਨਹੀਂ, ਉਹ ਬੱਚਿਆਂ ਦੀ ਆਪਣੀ ਮਰਜ਼ੀ, ਲੇਕਿਨ ਤੁਸੀਂ ਜਦ ਤੱਕ ਹੈਗੇ ਹੋ, ਤੁਸੀਂ ਆਪਣੀ ਹਾਂ,
ਜਿੰਨਾ ਚਿਰ ਸਵਾਸ ਹੈ ਨਾ, ਓਨਾ ਚਿਰ ਨਾ ਵਿਕੇਗੀ।
ਹਾਂ, ਬਸ ਸਾਨੂੰ ਇਹੀ ਚੀਜ਼ ਚਾਹੀਦੀ ਹੈ। ਕਮਾਈ ਕਰਿਓ, ਕਿਰਤ ਕਰਿਓ, ਰੋਜ਼ਗਾਰ ਕਰਿਓ, ਠੀਕ ਹੈ।
ਵਾਸਤੇ ਲਈ।
ਹੁਣ ਇਹ, ਹਾਂ, ਹੁਣ ਆਪਾਂ ਕੱਲ੍ਹ ਕਿਹਾ ਸੀ ਨਾ ਕਿ ਮਹਾਰਾਜ ਤੁਸੀਂ ਮੈਨੂੰ ਰਿਕਸ਼ਾ ਦੇ ਦਿਓ।
ਹਾਂਜੀ।
ਅਰਦਾਸ ਬੇਨਤੀ ਕੀਤੀ ਸੀ ਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਕੀ ਬਾਬਾ ਦੀਪ ਸਿੰਘ ਅੱਗੇ, ਉਹ ਅੱਜ ਤੁਹਾਡੀ ਪੂਰੀ ਹੋ ਗਈ ਹੈ।
ਹਾਂਜੀ। ਹਾਂਜੀ, ਹੋ ਗਈ ਜੀ।
ਠੀਕ ਹੈ।
ਹੋ ਗਈ।
ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ, ਹਨਾ। ਸੋ ਬਾਬਾ ਜੀ, ਆਪਣੀ ਕਿਰਤ ਕਰਨੀ ਹੈ, ਇਹਨੂੰ ਵੇਚਣਾ ਨਹੀਂ ਹੈਗਾ। ਹੁਣ ਤੁਸੀਂ ਫ੍ਰੀ ਹੋ, ਹੁਣ ਤੁਸੀਂ ਜਾਓ ਤੇ ਤੁਹਾਨੂੰ ਕੋਈ ਪੁੱਛੇ ਨਾ ਕਿ ਕਿੱਥੋਂ ਆਈ ਹੈ, ਕਿੱਥੋਂ, ਕੌਣ ਆ, ਕਿੱਦਾਂ ਵਾ, ਤੁਸੀਂ ਇਹੀ ਗੱਲ ਕਹਿਣੀ ਹੈ, ਮੈਨੂੰ ਕੁਝ ਨਹੀਂ ਪਤਾ, ਗੁਰੂ ਰਾਮਦਾਸ ਦਾ ਭੇਜਿਆ ਹੋਇਆ ਸਿੱਖ ਸੀ, ਨਿਰਵੈਰ ਉਹਦਾ ਨਾਂ ਸੀ, ਪਤਾ ਨਹੀਂ ਕੌਣ ਹੈ।
ਹਾਂਜੀ।
ਤੁਹਾਨੂੰ ਪਤਾ ਵੀ ਨਹੀਂ ਹੋਣਾ ਵੈਸੇ ਮੈਂ ਕੌਣ ਹੈ, ਕੌਣ ਨਹੀਂ।
ਨਹੀਂ ਜੀ।
ਫੋਨ ਨੰਬਰ ਹੈਗਾ ਮੇਰਾ?
ਨੰਬਰ
ਨਹੀਂ ਨਾ ਹੈਗਾ ਮੇਰਾ ਫੋਨ ਨੰਬਰ। ਬਸ ਠੀਕ ਹੈ, ਚਲੋ। ਹਾਂ, ਜੋ ਵੀ ਤੁਹਾਨੂੰ ਪੁੱਛੇ ਕਿੱਥੋਂ ਆਈ ਗੱਡੀ, ਉਹਨੇ ਕਿਹਾ ਪਤਾ ਨਹੀਂ ਗੁਰੂ ਦਾ ਸਿੱਖ ਸੀ, ਆਇਆ ਸੀ, ਅਸੀਂ ਅਰਦਾਸ ਕੀਤੀ, ਉਹ ਦੇ ਗਿਆ।
ਚਲੋ ਠੀਕ।
ਠੀਕ ਹੈ ਜੀ। ਚਲੋ ਪਿਆਰਿਓ, ਹੁਣ ਤੁਸੀਂ ਲੈ ਜਾਓ, ਚਲੋ ਲੈ ਜਾਓ ਗੱਡੀ ਹੁਣ। ਸੋ ਬਾਬਾ ਜੀ ਖੁਸ਼ ਆ ਜੀ, ਗੱਡੀ ਜਿਹੜੀ ਹੈ ਬਜ਼ੁਰਗਾਂ ਨੂੰ ਦੇ ਦਿੱਤੀ ਹੈ।